ਅਠਾਰਾਂ ਸਤੰਬਰ ਤੋਂ ਅੱਜ ਤੋਂ ਵਿੰਡਫਾਲ ਟੈਕਸ ਜਿਹੜਾ ਪੈਟਰੋਲ ਯਾਨੀ ਕਿ ਕਰੂਡ ਆਇਲ ਤੇ ਜਿਹੜਾ ਵਿੰਡਫਾਲ ਟੈਕਸ ਲੱਗਦਾ ਹੈ, ਉਸ ਨੂੰ ਬੰਦ ਕਰ ਦਿੱਤਾ ਜਾਏਗਾ। ਦਰਅਸਲ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਕੱਚੇ ਤੇਲ ਦੀਆਂ ਕੀਮਤਾਂ ਜਿਹੜੀਆਂ ਨੇ ਇੱਕ ਵਾਰ ਫਿਰ ਤੋਂ ਬਹੁਤ ਘੱਟ ਆ ਗਈਆਂ ਨੇ, ਜਿਸ ਕਰਕੇ ਵਿੰਡਫਾਲ ਟੈਕਸ ਜਿਹੜਾ ਆ ਇੰਡੀਆ ਦੇ ਵਿੱਚ ਲੱਗਦਾ ਆ, ਇਹਨੂੰ ਆਪਾਂ ਕਹਿੰਦੇ ਐਕਸਟਰਾ ਐਡਿਡ ਟੈਕਸ, ਇਸ ਨੂੰ ਬੰਦ ਕਰ ਦਿੱਤਾ ਅੱਜ ਤੋਂ ਹੀ। ਔਰ ਤਕਰੀਬਨ ਇਹ ਇੱਕ ਟਨ ਦੇ ਪਿੱਛੇ ਅਠਾਰਾਂ ਹਜ਼ਾਰ ਜਾਂ ਅੱਠ ਹਜ਼ਾਰ ਰੁਪਇਆ ਪਹਿਲਾਂ ਤੋਂ ਲਾਇਆ ਜਾ ਰਿਹਾ ਸੀਗਾ, ਪਰ ਹੁਣ ਇਸ ਨੂੰ ਬੰਦ ਕਰਨ ਦੀ ਗੱਲ ਕੀਤੀ ਗਈ ਹੈ ਔਰ ਇਹਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਪੈਟਰੋਲ ਤੇ ਡੀਜ਼ਲ ਸਸਤਾ ਮਿਲ ਸਕਦਾ ਹੈ। ਹਾਲਾਂਕਿ ਜਿਹੜੇ ਕਿ ਪੈਟਰੋਲ ਡੀਜ਼ਲ ਦੇ ਵੈਂਡਰਸ ਨੇ, ਉਹ ਇਹ ਕਹਿੰਦੇ ਨੇ ਕਿ ਜੇਕਰ ਇਹ ਵੈਲਿਊ ਕੰਸਟੈਂਟ ਰਹਿੰਦੀ ਹੈ, ਯਾਨੀ ਕਿ ਲਗਾਤਾਰ ਰਹਿੰਦੀ ਹੈ, ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਪੈਟਰੋਲ ਦੀਆਂ ਕੀਮਤਾਂ ਤੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਆ ਸਕਦੀ ਹੈ, ਕਿਉਂਕਿ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕੱਚੇ ਤੇਲ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਆਈ ਹੋਈ ਹੈ, ਜਿਸ ਕਰਕੇ ਵਿੰਡਫਾਲ ਟੈਕਸ ਜਿਹੜਾ ਆ ਕੇਂਦਰ ਸਰਕਾਰ ਨੇ ਉਸ ਨੂੰ ਖਤਮ ਕਰਨ ਦਾ ਐਲਾਨ ਕਰ ਦਿੱਤਾ ਹੈ। ਸੋ ਇਸ ਕਰਕੇ ਅੱਜ ਤੋਂ ਹੀ ਇਹ ਲੱਗੇਗਾ, ਅਠਾਰਾਂ ਸਤੰਬਰ ਹੈ ਔਰ ਅੱਜ ਤੋਂ ਹੀ ਪੂਰੇ ਤਰੀਕੇ ਦੇ ਨਾਲ ਸਲੈਸ਼ ਕਰ ਦਿੱਤਾ ਆ, ਇਹ 'ਚ ਕਿਸੇ ਤਰੀਕੇ ਦਾ ਕੋਈ ਨਹੀਂ ਲੱਗੇਗਾ। ਪਰ ਜੇਕਰ ਕੰਪਨੀਆਂ ਜਿਹੜੀਆਂ ਨੇ, ਚਾਹੇ ਉਹ ਇੰਡੀਅਨ ਪੈਟਰੋਲੀਅਮ ਹੈ ਜਾਂ ਕੋਈ ਹੋਰ ਕੰਪਨੀ ਜਿਹੜੀਆਂ ਵੈਂਡਰਿੰਗ ਕਰਦੀਆਂ ਨੇ ਜਾਂ ਅੱਗੋਂ ਭੇਜਦੀਆਂ ਨੇ, ਉਹ ਕਹਿੰਦੇ ਆ ਕਿ ਜੇਕਰ ਕੰਸਟੈਂਟ ਰਹਿੰਦੀ ਹੈ ਇਹ ਵੈਲਿਊ ਇਹ ਥੋੜੇ ਦਿਨਾਂ ਤੱਕ, ਤਾਂ ਫਿਰ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਪੈਟਰੋਲ ਤੇ ਡੀਜ਼ਲ ਸਸਤਾ ਮਿਲ ਸਕਦਾ ਹੈ। ਤੁਹਾਨੂੰ ਯਾਦ ਹੋਏਗਾ ਕਿ ਇੱਕ ਵਾਰ ਕੱਚੇ ਤੇਲ ਦੀ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਇੱਕ ਡਾਲਰ ਪ੍ਰਤੀ ਬੈਰਲ ਹੋ ਗਈ ਸੀ ਵੈਲਿਊ, ਤੇ ਉਸ ਤੋਂ ਉਦੋਂ ਵੀ ਇਹ ਜਿਹੜਾ ਵਾਟਰਫਾਲ ਸੈਸ ਸੀਗਾ, ਵਾਟਰਫਾਲ ਟੈਕਸ ਸੀਗਾ, ਉਸ ਨੂੰ ਖਤਮ ਕੀਤਾ ਗਿਆ ਸੀਗਾ। ਸੋ ਹੁਣ ਇੱਕ ਵਾਰ ਫਿਰ ਤੋਂ ਕੱਚੇ ਤੇਲ ਦੀਆਂ ਮਾਰਕੀਟਾਂ ਦੇ ਵਿੱਚ ਗਿਰਾਵਟ ਆਈ ਹੈ, ਜਿਸ ਕਰਕੇ ਵਿੰਡਫਾਲ ਟੈਕਸ ਜਿਹੜਾ ਹੈ ਉਸ ਨੂੰ ਘਟਾ ਕੇ ਜ਼ੀਰੋ ਕਰ ਦਿੱਤਾ ਹੈ, ਯਾਨੀ ਕਿ ਬਿਲਕੁਲ ਖਤਮ ਕਰ ਦਿੱਤਾ ਹੈ, ਜਿਹਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੱਡੀ ਸੰਭਾਵਨਾ ਆ ਕਿ ਟੈਕਸ ਤੋਂ ਬਾਅਦ ਜਿਹੜਾ ਗੱਲ ਕੀਤੀ ਜਾਵੇ ਕਿ ਪੈਟਰੋਲ ਤੇ ਡੀਜ਼ਲ ਸਸਤਾ ਹੋ ਸਕਦਾ ਹੈ। ਸੋ ਜੇ ਤੁਸੀਂ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਤੁਹਾਡਾ ਪੈਟਰੋਲ ਤੇ ਡੀਜ਼ਲ ਜਿਹੜਾ ਹੈ ਉਹਦੇ 'ਚ ਬਹੁਤ ਵੱਡਾ ਖਰਚਾ ਹੈ, ਤੇ ਤੁਹਾਡੇ ਲਈ ਇਹ ਰਾਹਤ ਵਾਲੀ ਖਬਰ ਹੈ। ਪਰ ਜੇਕਰ ਕਿਉਂਕਿ ਹਰ ਕੋਈ ਜਿਹੜਾ ਆ ਅੱਜ ਕਮਿਊਟ ਕਰਦਾ ਆ ਆਪਣੇ ਦਫ਼ਤਰ, ਆਪਣੇ ਸਕੂਲ, ਬੱਚਿਆਂ ਨੂੰ ਛੱਡਣ ਜਾਂ ਫਿਰ ਬੱਸ 'ਚ ਟਰੈਵਲ ਕਰਨ ਦੇ ਲਈ, ਹਰ ਕਿਸੇ ਨੂੰ ਪੈਟਰੋਲ ਤੇ ਡੀਜ਼ਲ ਦੇ ਨਾਲ ਦੋ ਹੱਥ ਕਰਨੇ ਪੈਂਦੇ ਆ। ਸੋ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਵਾਕਈ ਇਹ ਵੈਲਿਊ ਕੰਸਟੈਂਟ ਰਹਿੰਦੀ ਹੈ, ਲਗਾਤਾਰ ਰਹਿੰਦੀ ਹੈ, ਕੱਚੇ ਤੇਲ ਦੀ ਕੀਮਤ ਵੀ ਥੋੜੀ ਘੱਟ ਰਹਿੰਦੀ ਹੈ, ਤੇ ਆਉਣ ਵਾਲੇ ਦਿਨਾਂ 'ਚ ਵੱਡੀ ਖੁਸ਼ਖਬਰੀ ਮਿਲ ਸਕਦੀ ਹੈ, ਕਿਉਂਕਿ ਬਹੁਤ ਵੱਡਾ ਚੰਕ ਜਿਹੜਾ ਉਹ ਘਟਾਇਆ ਜਾ ਸਕਦਾ ਹੈ ਔਰ ਇਹਦੇ ਨਾਲ ਫਾਇਦਾ ਹੋਏਗਾ ਹਰ ਕਲਾਸ ਦੇ ਨੂੰ, ਚਾਹੇ ਉਹ ਹਾਇਰ ਕਲਾਸ ਹੈ, ਮੀਡੀਅਮ ਕਲਾਸ ਹੈ, ਵਰਕਿੰਗ ਕਲਾਸ ਹੈ, ਹਰ ਕਿਸੇ ਨੂੰ ਫਾਇਦਾ ਹੋਏਗਾ ਪੈਟਰੋਲ ਤੇ ਡੀਜ਼ਲ ਦੇ ਸਸਤੇ ਹੋਣ ਦੇ ਨਾਲ।